Pro Punjab TV ਉੱਤੇ ਤੁਹਾਡਾ ਸਵਾਗਤ ਹੈ ਤੇ ਮੈਂ ਅਮਨਦੀਪ ਸਿੰਘ ਗੜੀ। ਤਾਂ ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਨਾਭਾ ਜੇਲ੍ਹ ਬ੍ਰੇਕ ਦੇ ਮੁਜਰਮ ਨੂੰ ਹੁਣ ਵਾਪਸ ਲੈ ਕੇ ਆਏ ਤੇ ਨਾਭਾ ਜੇਲ੍ਹ ਦੇ ਵਿੱਚ ਹੀ ਲੈ ਕੇ ਆਏ ਨੇ। ਤਾਂ ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿੱਥੇ ਨਾਭਾ ਜੇਲ੍ਹ ਬ੍ਰੇਕ ਦੇ ਮੁਜਰਮ ਨੂੰ ਵਾਪਸ ਨਾਭਾ ਜੇਲ੍ਹ ਦੇ ਵਿੱਚ ਹੀ ਲੈ ਕੇ ਆਏ। ਤਾਂ ਦੱਸ ਦੇਣਾ ਚਾਹੁੰਦੇ ਹਾਂ ਕਿ 2016 ਦੇ ਵਿੱਚ ਇਸ ਮੁਜਰਮ, ਜਿਹੜਾ ਇਹ ਮੁਜਰਮ ਸੀਗਾ, ਭਗੌੜਾ ਹੋ ਗਿਆ ਸੀ, ਜ਼ਮਾਨਤ ਦੇ ਉੱਤੇ ਆਇਆ ਸੀਗਾ। ਰਮਨਜੀਤ ਸਿੰਘ ਰੋਮੀ, ਗੈਂਗਸਟਰ ਰਮਨਜੀਤ ਸਿੰਘ ਉਰਫ ਰੋਮੀ ਜਿਹੜਾ ਆ ਭਗੌੜਾ ਹੋ ਗਿਆ ਸੀਗਾ ਤੇ ਵਿਦੇਸ਼ ਨੂੰ ਚਲਾ ਗਿਆ ਸੀ, ਹਾਂਗਕਾਂਗ ਚਲਾ ਗਿਆ ਸੀਗਾ। ਉਸ ਤੋਂ ਬਾਅਦ ਲਗਾਤਾਰ ਪੁਲਿਸ ਦੇ ਵੱਲੋਂ ਹਾਲਾਂਕਿ ਇਸ ਦੇ ਲਈ ਰੈੱਡ ਕਾਰਨਰ ਨੋਟਿਸ ਵੀ ਜਾਰੀ ਕਰ ਦਿੱਤਾ ਗਿਆ ਸੀਗਾ ਇਸ ਦੇ ਖਿਲਾਫ। ਉਸ ਤੋਂ ਬਾਅਦ ਲਗਾਤਾਰ ਪੁਲਿਸ ਜਿਹੜੀ ਆ ਕੋਸ਼ਿਸ਼ ਕਰ ਰਹੀ ਸੀ ਕਿ ਕਿਸੇ ਤਰੀਕੇ ਇਸ ਨੂੰ ਜਿਹੜਾ ਆ ਦੁਬਾਰਾ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਇਸ ਨੇ ਬਾਅਦ ਵਿੱਚ ਹੋਰ ਪੰਜ ਮੁਜਰਮਾਂ ਨੂੰ ਉਸ ਜੇਲ੍ਹ ਦੇ ਵਿੱਚੋਂ ਭਜਾਇਆ ਸੀਗਾ। ਜੇਲ੍ਹ ਬ੍ਰੇਕ ਮਾਮਲੇ ਦਾ ਮਾਸਟਰਮਾਈਂਡ ਵੀ ਦੱਸਿਆ ਜਾ ਰਿਹਾ, ਸਾਜ਼ਿਸ਼ਕਰਤਾ ਜਿਹੜਾ ਸੀਗਾ। ਉਸ ਦੇ ਬਾਅਦ ਹੁਣ ਪੁਲਿਸ ਲਗਾਤਾਰ ਪੁਲਿਸ ਨੇ ਵਿਦੇਸ਼ ਮੰਤਰਾਲੇ ਦੇ ਨਾਲ ਸੰਪਰਕ ਕੀਤਾ, ਜਿਸ ਦੇ ਬਾਅਦ ਇਸ ਨੂੰ ਕੈਦ ਵਿੱਚ ਲਿਆ, ਜਿਸ ਦੇ ਬਾਅਦ ਇਸ ਨੂੰ ਜਿਹੜਾ ਆ ਹੁਣ ਪੁਲਿਸ ਹਾਂਗਕਾਂਗ ਤੋਂ ਲੈ ਕੇ ਵਾਪਸ ਆ ਰਹੀ ਸੀ, ਕਿਉਂਕਿ ਹਾਂਗਕਾਂਗ ਦੀ ਹਾਈ ਕੋਰਟ ਨੇ ਇਜਾਜ਼ਤ ਦੇ ਦਿੱਤੀ ਸੀ। ਹਾਈ ਕੋਰਟ ਦੇ ਵਿੱਚ ਹਾਲਾਂਕਿ ਜੇ ਗੱਲ ਕਰ ਲਈਏ ਤਾਂ ਰੋਮੀ ਦੇ ਵੱਲੋਂ ਪਟੀਸ਼ਨ ਪਾਈ ਗਈ ਸੀ, ਉਸ ਪਟੀਸ਼ਨ ਨੂੰ ਵੀ ਖਾਰਿਜ ਕਰ ਦਿੱਤਾ ਗਿਆ ਸੀਗਾ। ਤਾਂ ਹੁਣ ਉਸ ਨੂੰ ਵਾਪਸ ਪੰਜਾਬ ਪੁਲਿਸ ਜਿਹੜੀ ਆ ਹਾਂਗਕਾਂਗ ਤੋਂ ਕੱਲ ਰਾਤ ਦਿੱਲੀ ਲੈ ਕੇ ਆਈ। ਦਿੱਲੀ ਦੇ ਬਾਅਦ ਉਸ ਨੂੰ ਨਾਭਾ ਜੇਲ੍ਹ ਦੇ ਵਿੱਚ ਲਿਆਂਦਾ ਗਿਆ, ਜਿਸ ਦੇ ਬਾਅਦ ਹੁਣ 14 ਦਿਨ ਦੀ ਨਿਆਇਕ ਹਿਰਾਸਤ ਵੀ ਜਿਹੜੀ ਆ ਪੁਲਿਸ ਨੂੰ ਮਿਲ ਚੁੱਕੀ ਆ। ਨਾਭਾ ਜੇਲ੍ਹ ਬ੍ਰੇਕ ਕੀਤੀ ਗਈ ਸੀਗੀ, ਤਾਂ ਉਸ ਤੋਂ ਬਾਅਦ ਹੁਣ ਨਾਭਾ ਜੇਲ੍ਹ ਦੇ ਵਿੱਚ 14 ਦਿਨ ਨਿਆਇਕ ਹਿਰਾਸਤ ਦੇ ਵਿੱਚ ਰਹਿਣਗੇ। ਉਸ ਤੋਂ ਬਾਅਦ ਅਗਲੀ ਸੁਣਵਾਈ ਹੋਊਗੀ ਉਸ ਦੇ ਕੇਸ ਨੂੰ ਲੈ ਕੇ, ਕਿਉਂਕਿ ਉਸਨੇ ਵੱਡਾ ਜੁਰਮ ਕੀਤਾ ਸੀਗਾ। ਉਹਨਾਂ ਕੈਦੀਆਂ ਦੇ ਵਿੱਚੋਂ ਵਿੱਕੀ ਗੌਂਡਰ ਦਾ ਵੀ ਜਿਹੜਾ ਨਾਮ ਆਉਂਦਾ, ਜਿਸ ਦਾ ਪੁਲਿਸ ਦੇ ਨਾਲ ਮੁਕਾਬਲੇ ਦੌਰਾਨ ਉਸ ਦੀ ਮੌਤ ਹੋ ਚੁੱਕੀ ਆ। ਤਾਂ ਵੱਡੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਿਹਾ, ਇਸ ਵੇਲੇ ਦੀਆਂ ਤਸਵੀਰਾਂ ਜਿਹੜੀਆਂ ਸਕਰੀਨ ਦੇ ਉੱਤੇ ਤੁਹਾਨੂੰ ਦਿਖਾ ਰਹੇ ਆ। ਨਾਭਾ ਜੇਲ੍ਹ ਬ੍ਰੇਕ ਮਾਮਲੇ ਦਾ ਦੋਸ਼ੀ ਜਿਹੜਾ ਆ ਰੋਮੀ, ਉਸ ਨੂੰ ਗੱਲ ਕਰ ਲਈਏ ਤਾਂ ਨਾਭਾ ਜੇਲ੍ਹ ਦੇ ਵਿੱਚ 14 ਦਿਨ ਦੀ ਨਿਆਇਕ ਹਿਰਾਸਤ ਦੇ ਉੱਤੇ ਰੱਖਿਆ ਜਿਹੜਾ ਜਾਣਾ ਹੈਗਾ ਤੇ ਉਹਨਾਂ ਨੂੰ ਉੱਥੇ ਨਾਭਾ ਜੇਲ੍ਹ ਦੇ ਵਿੱਚ ਲਿਆਂਦਾ ਗਿਆ ਹੈਗਾ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਲਗਾਤਾਰ ਕਈ ਸਾਲਾਂ ਤੋਂ ਭਗੌੜਾ ਸੀਗਾ, ਲਗਾਤਾਰ ਕਈ ਸਾਲਾਂ ਤੋਂ ਭਗੌੜਾ ਸੀਗਾ ਤੇ ਉਸ ਦੇ ਉੱਤੇ ਵੱਡੀ ਕਾਰਵਾਈ ਜਿਹੜੀ ਆ ਕੀਤੀ ਹੈਗੀ। ਵਿਦੇਸ਼ ਮੰਤਰਾਲੇ ਦੇ ਨਾਲ ਪੰਜਾਬ ਪੁਲਿਸ ਨੇ ਸੰਪਰਕ ਕੀਤਾ ਸੀਗਾ। ਹਾਲਾਂਕਿ ਉਸ ਤੋਂ ਪਹਿਲਾਂ ਉਸ ਦੇ ਖਿਲਾਫ ਰੈੱਡ ਕਾਰਨਰ ਨੋਟਿਸ ਜਿਹੜਾ ਹੈ ਉਹ ਜਾਰੀ ਕਰ ਦਿੱਤਾ ਗਿਆ ਸੀ। ਰੈੱਡ ਕਾਰਨਰ ਨੋਟਿਸ ਜਿਹੜਾ ਜਾਰੀ ਕਰ ਦਿੱਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਵਿਦੇਸ਼ ਮੰਤਰਾਲੇ ਦੇ ਨਾਲ ਸੰਪਰਕ ਕੀਤਾ, ਜਿਸ ਤੋਂ ਬਾਅਦ ਵਿਦੇਸ਼ ਮੰਤਰਾਲੇ ਨੇ ਜਿਹੜਾ ਆ ਬਾਹਰ ਹਾਂਗਕਾਂਗ ਦੇ ਵਿਖੇ ਉੱਥੇ ਜਿਹੜਾ ਆ ਸੰਪਰਕ ਕੀਤਾ, ਜਿਸ ਤੋਂ ਬਾਅਦ ਕੋਰਟ ਦੇ ਵਿੱਚ ਕੇਸ ਵੀ ਚੱਲਿਆ। ਹਾਈ ਕੋਰਟ, ਹਾਂਗਕਾਂਗ ਦੀ ਹਾਈ ਕੋਰਟ ਦੇ ਵਿੱਚ ਕੇਸ ਚੱਲਿਆ, ਜਿੱਥੇ ਪਟੀਸ਼ਨ ਪਾਈ, ਇਸ ਰੋਮੀ ਦੇ ਵੱਲੋਂ ਪਟੀਸ਼ਨ ਪਾਈ ਗਈ, ਪਰ ਉਸ ਪਟੀਸ਼ਨ ਨੂੰ ਖਾਰਿਜ ਕਰ ਦਿੱਤਾ ਗਿਆ, ਜਿਸ ਦੇ ਬਾਅਦ ਹੁਣ ਪੰਜਾਬ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਆ ਤੇ ਸਫਲਤਾ ਦੇ ਬਾਅਦ ਹੁਣ ਉਸ ਨੂੰ ਭਾਰਤ ਜਿਹੜਾ ਵਾਪਸ ਲਿਆਂਦਾ ਗਿਆ ਆ। ਤਾਂ ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਸਕਦੇ ਹੋ ਕਿ ਮੂੰਹ ਦੇ ਉੱਤੇ ਮਾਸਕ ਬੰਨਿਆ ਵਾ, ਚਿਹਰਾ ਇਸਨੇ ਪੂਰਾ ਆਪਣਾ ਬਦਲਿਆ ਹੋਇਆ, ਸਿਰ ਦੇ ਵਾਲ ਤੱਕ ਇਸਨੇ ਚੰਗੀ ਤਰ੍ਹਾਂ ਕਟਵਾਏ ਹੋਏ ਨੇ ਤੇ ਉੱਥੇ ਬੜੀ ਐਸ਼ੋ ਆਰਾਮ ਦੀ ਜ਼ਿੰਦਗੀ ਕੱਟ ਰਿਹਾ ਸੀਗਾ। ਤੇ ਹੁਣ ਦੁਬਾਰਾ ਫਿਰ ਉਸੇ ਨਾਭਾ ਜੇਲ੍ਹ ਦੇ ਵਿੱਚ, ਜਿਸ ਨੂੰ ਬ੍ਰੇਕ ਕੀਤਾ ਸੀ, ਜਿਹੜਾ ਮੁੱਖ ਸਾਜ਼ਿਸ਼ ਕਰਤਾ ਸੀਗਾ, ਤਾਂ ਹੁਣ ਦੁਬਾਰਾ ਫਿਰ ਇਸ ਨੂੰ ਜੇਲ੍ਹ ਦੇ ਵਿੱਚ ਸੜਨਾ ਪਵੇਗਾ, ਕਿਉਂਕਿ ਇਸ ਦੇ ਨਾਲ ਦੱਸਿਆ ਜਾ ਰਿਹਾ ਕਿ ISI ਦੇ ਨਾਲ ਵੀ ਇਸ ਦੇ ਸੰਬੰਧ ਸੰਪਰਕ ਜਿਹੜੇ ਆ ਉੱਥੇ ਹੋ ਗਏ ਸੀਗੇ।